ਮਾਨਾ ਤੇਰੀ ਸੋਚ ਤੇ, ਮਾਨਾ ਤੇਰੀ ਸੋਚ ਤੇ। ਇਨਕਲਾਬ, ਇਨਕਲਾਬ, ਮਾਨਾ ਤੇਰੀ ਸੋਚ ਤੇ। ਬਈ ਤਾੜੀਆਂ ਤੇ ਇੱਕ ਵਾਰੀ ਫੇਰ ਗੂੰਜ ਆਉਣੀ ਚਾਹੀਦੀ ਆ। ਇਨਕਲਾਬ, ਮਾਨਾ ਤੇਰੀ ਸੋਚ ਤੇ, ਮਾਨਾ ਤੇਰੀ ਸੋਚ ਤੇ।
ਸਭ ਤੋਂ ਪਹਿਲਾਂ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਮੈਂ ਕੋਈ ਇੱਥੇ ਭਾਸ਼ਣ ਦੇਣ ਜਾਂ ਕੋਈ ਮੈਂ ਝੂਠੇ ਸੁਪਨੇ ਦਿਖਾਉਣ ਨਹੀਂ ਆਇਆ। ਮੈਂ ਤੁਹਾਡੇ ਨਾਲ ਉਹ ਗੱਲਾਂ ਕਰਨ ਆਇਆ ਜਿਹੜੀਆਂ ਗੱਲਾਂ ਤੁਹਾਡੇ ਦਿਲ 'ਚ ਨੇ, ਜਿਹੜੀ ਜਿਹੜੇ ਫਿਕਰ ਤੁਹਾਡੇ ਦਿਲ 'ਚ ਨੇ, ਉਹੀ ਫਿਕਰਾਂ ਦੀ ਗੱਲ ਕਰਨ ਆਇਆ। ਆਪਣੇ ਚੁੱਲ੍ਹਿਆਂ ਦੀਆਂ ਅੱਗਾਂ ਬੁਝਦੀਆਂ ਜਾਂਦੀਆਂ ਨੇ, ਗਰੀਬੀ ਨੇ ਚੁੱਲ੍ਹੇ ਖਾ ਲਏ, ਬੇਰੁਜ਼ਗਾਰੀ ਨੇ ਚੁੱਲ੍ਹੇ ਖਾ ਲਏ, ਸਾਡੇ ਧੀਆਂ ਪੁੱਤ ਵਿਹਲੇ ਫਿਰਦੇ ਨੇ, ਖੇਤੀ ਘਾਟੇ ਦਾ ਸੌਦਾ ਬਣ ਗਈ, ਨਰੇਗਾ ਮਨਰੇਗਾ ਦੀ ਦਿਹਾੜੀ ਨਹੀਂ ਮਿਲਦੀ, ਪਤਾ ਨਹੀਂ ਅਗਲੇ ਡੰਗ ਦੀ ਰੋਟੀ ਪੱਕੂ ਜਾਂ ਨਾ। ਤੀਹ ਤੀਹ ਸਾਲ ਦੇ ਜਵਾਕਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ, ਚਿੰਤਾ ਚਿਖਾ ਸਮਾਨ, ਚਿੰਤਾ ਖਾ ਗਈ ਸਾਨੂੰ। ਉਹ ਫਿਰਦੇ ਨੇ ਲੀਡਰ ਹੈਲੀਕਾਪਟਰਾਂ ਤੇ, ਉਹ ਫਿਰਦੇ ਨੇ ਮਹਿਲਾਂ 'ਚ, ਪਹਾੜਾਂ 'ਚ, ਆ ਫਿਰਦੇ ਹਾਂ ਅਸੀਂ ਇੱਥੇ ਜਬਕਦੇ ਬਦੀਨ ਹੁੰਦੇ। ਕਿਸੇ ਨੇ ਸਾਨੂੰ ਦੱਸਿਆ ਹੀ ਨਹੀਂ ਯਾਰ ਸਾਡੇ ਹੱਕ ਕੀ ਨੇ। ਆਉਂਦੇ ਨੇ, ਆ ਕੇ ਸਾਡਾ ਵੋਟ ਲੈ ਕੇ ਉੱਥੇ ਮੁੜ ਕੇ ਨਾ ਸਾਡੇ ਕੋਲੇ ਕੋਈ ਉੱਥੀ ਖੜ ਟੋਬਿਆਂ ਦੀਆਂ ਫਿਰਨੀਆਂ ਦੀਆਂ ਹਜੇ ਤੱਕ ਸਾਥੋਂ ਸਮੱਸਿਆਵਾਂ ਹੱਲ ਨਹੀਂ ਹੋਈਆਂ। ਸੱਤਰ ਸਾਲ ਹੋ ਗਏ ਜੀ ਮੁਲਕ ਨੂੰ ਆਜ਼ਾਦ ਹੋਏ ਨੂੰ, ਸਾਡੇ ਨਾਲੋਂ ਬਾਅਦ ਚ ਆਜ਼ਾਦ ਹੋ ਕੇ ਉਹ ਮੁਲਕ ਸਾਡੇ ਨਾਲੋਂ ਕਿਤੇ ਐਡਵਾਂਸ ਹੋ ਗਏ। ਉਹ ਹਾਂਗਕਾਂਗ ਵਰਗੇ, ਸਿੰਗਾਪੁਰ ਵਰਗੇ। ਅਸੀਂ ਡੂਢ ਸੌ ਡੂਢ ਸੌ ਮਣ ਦਾਣੇ ਪੈਦਾ ਕਰਨ ਵਾਲੀ ਇੱਕ ਸਾਲ ਚ ਧਰਤੀ ਦੇ ਵਾਰਸ ਤੇ ਵਸਨੀਕ ਹਾਂ, ਹਜੇ ਵੀ ਭੁੱਖੇ ਮਰਦੇ ਆ। ਨੱਬੇ ਮਣ ਜੀਰੀ, ਸੱਠ ਮਣ ਕਣਕ ਪੈਦਾ ਕਰਦੀ ਹੈ ਸਾਡੀ ਧਰਤੀ। ਫਿਰ ਉਹ ਲਾਰੇ ਲਾ ਕੇ ਮੁੜ ਜਾਂਦੇ ਨੇ। ਕੈਪਟਨ ਕਹਿੰਦਾ ਸੀ ਮੈਂ ਘਰ ਘਰ ਨੌਕਰੀ ਦੇ ਦੂੰਗਾ, ਮਿਲ ਗਈ ਕੌਣ ਸਾਲਿਓ? ਕਹਿੰਦਾ ਸੀ ਮੈਂ ਸਾਰੇ ਕਰਜ਼ੇ ਮਾਫ ਕਰੂੰਗਾ, ਬੈਂਕਾਂ ਦੇ ਵੀ, ਆੜਤੀਆਂ ਦੇ ਵੀ, ਆਹੀ ਜਵਾਬ ਹੈ। ਕਹਿੰਦਾ ਸੀ ਮੈਂ ਪੱਚੀ ਸੌ ਬੁਢਾਪਾ ਪੈਨਸ਼ਨ ਦੇਊਂਗਾ, ਆਹੀ ਜਵਾਬ ਹੈ। ਕਹਿੰਦਾ ਸੀ ਮੋਬਾਈਲ ਫੋਨ ਦੇਊਂਗਾ, ਆਹੀ ਜਵਾਬ ਹੈ। ਉੱਨੀ ਮਈ ਨੂੰ ਤੁਸੀਂ ਵੀ ਫਿਰ ਇਹੀ ਜਵਾਬ ਦੇ ਦਿਓ ਕਿ ਚਲੋ ਆਹ ਫਰਕ ਹੈ ਜੀ। ਉਹ ਵੀਰੋ, ਤੁਸੀਂ ਕੋਈ ਵੀਰੋ, ਇਹਨਾਂ ਤੇ ਕੋਈ ਯਕੀਨ ਨਾ ਕਰਿਓ। ਇਹ ਤੁਰੇ ਫਿਰਦੇ ਨੇ, ਇਹ ਹੁਣ ਕਾਫਲੇ ਬਣਾ ਕੇ ਤਿੰਨ ਤਿੰਨ ਸੌ ਗੱਡੀਆਂ ਦੇ, ਬੱਸਾਂ ਦੇ, ਕਾਹਦੇ ਵਾਸਤੇ ਫਿਰਦੇ, ਕਾਹਦੇ ਜਸ਼ਨ ਮਨਾਉਂਦੇ ਫਿਰਦੇ ਆ? ਇਹ ਸਿਵਿਆਂ ਦੀਆਂ ਅੱਗਾਂ ਜਿਹੜੀਆਂ ਨੇ ਉਹ ਉਹਦੀਆਂ ਲਾਟਾਂ ਉੱਚੀਆਂ ਹੋਈ ਜਾਂਦੀਆਂ ਨੇ। ਕੈਂਸਰ ਨੇ ਮਾਰਤੇ, ਘਰ ਘਰ ਕੈਂਸਰ ਹੈ। ਪਾਣੀ ਪੀਂਦੇ ਆ ਤਾਂ ਬਿਮਾਰ ਹੁੰਦੇ ਆ। ਉਹ ਸਤਲੁਜ ਦਾ ਪਾਣੀ, ਸਤਲੁਜ ਦਰਿਆ ਦਾ ਪਾਣੀ, ਜਿਹੜੇ ਪਾਣੀ ਨੂੰ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਚ ਜਿਹੜੇ ਪਾਣੀ ਨੂੰ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਬਣਾਇਆ ਸੀ, ਅੰਮ੍ਰਿਤ ਵਰਗਾ ਪਾਣੀ ਅੱਜ ਜ਼ਹਿਰੀਲਾ ਬਣਾ ਕੇ ਰੱਖਤਾ। ਲੋ ਕਾਲੇ ਰੰਗ ਦਾ ਜਾਂਦਾ ਸਤਲੁਜ, ਜਿਹੜਾ ਪੀਣ ਵਾਲਾ ਪਾਣੀ ਸਾਡੇ ਕੋਲੇ ਹੈ ਨਹੀਂ। ਤੁਸੀਂ ਮੈਨੂੰ ਭੇਜਿਆ ਦੋ ਹਜ਼ਾਰ ਚੌਦਾਂ ਚ parliament ਚ ਕਿ ਜਾ ਕੇ ਭਾਈ ਸਾਡੇ ਮਸਲੇ, ਸਾਡੀਆਂ ਗੱਲਾਂ, ਸਾਡੇ ਚੁੱਲ੍ਹਿਆਂ ਦੀਆਂ ਗੱਲਾਂ ਉੱਥੇ ਜਾ ਕੇ ਸਰਕਾਰਾਂ ਦੇ ਕੰਨਾਂ 'ਚ ਪਾ। ਤੁਸੀਂ ਇੱਥੇ ਵੀਡੀਓ ਦੇਖੀਆਂ ਹੋਣਗੀਆਂ, ਕੋਈ ਮੁੱਦਾ ਇਹੋ ਜਿਹਾ ਨਹੀਂ ਹੈਗਾ, ਚਾਹੇ ਕਿਸਾਨਾਂ ਦੀਆਂ ਖੁਦਕੁਸ਼ੀਆਂ ਹੋਣ, ਚਾਹੇ ਬੇਰੁਜ਼ਗਾਰੀ, ਚਾਹੇ ਸਰਕਾਰੀ ਸਕੂਲਾਂ ਦੀ ਹਾਲਤ, ਚਾਹੇ ਸਰਕਾਰੀ ਹਸਪਤਾਲਾਂ ਦੀ ਹਾਲਤ, ਕੋਈ ਮੁੱਦਾ ਇਹੋ ਜਿਹਾ ਨਹੀਂ ਹੈਗਾ ਜਿਹੜਾ ਮੈਂ ਉੱਥੇ ਜਾ ਕੇ ਬੋਲਿਆ ਨਾ ਹੋਵਾਂ। ਇਹ ਤੋਂ ਪਹਿਲਾਂ ਕੀ ਕਰਦੇ ਰਹੇ ਬਈ? ਸੋਲ੍ਹਵੀਂ lok sabha ਦਾ ਮੈਂਬਰ ਆ ਮੈਂ। ਆ ਜਿਹੜੀਆਂ ਵੋਟਾਂ ਪੈਣਗੀਆਂ ਸਤਾਰਵੀਂ lok sabha ਵਾਸਤੇ ਪੈਣਗੀਆਂ। ਇਹਦਾ ਮਤਲਬ ਮੈਥੋਂ ਪਹਿਲਾਂ ਪੰਦਰਾਂ ਗਏ ਸੀ, ਉਹ ਕਿਉਂ ਨਹੀਂ ਬੋਲੇ ਫਿਰ? ਪਰ ਤੁਹਾਨੂੰ ਥੋੜੀ ਜਿਹੀ ਤਾਂ ਖੁਸ਼ੀ ਹੁੰਦੀ ਹੋਣੀ ਨਾ, ਜਦੋਂ ਇਹਨਾਂ ਸੱਥਾਂ 'ਚ ਬਹਿ ਕੇ ਤੁਸੀਂ ਆ ਤੁਹਾਡੇ ਪੁੱਤ ਪੋਤੇ ਮੋਬਾਈਲਾਂ ਤੇ ਦਿਖਾਉਂਦੇ ਹੋਣੇ, ਜੋ ਦੱਸਦੇ ਹੋਣੇ, ਥੋੜੀ ਜਿਹੀ ਤਾਂ ਤੁਹਾਨੂੰ ਖੁਸ਼ੀ ਹੁੰਦੀ ਹੋਣੀ, ਯਾਰ ਵੋਟ ਪਾਉਣ ਦਾ ਨਜ਼ਾਰਾ ਆ ਗਿਆ, ਆਪਣੇ ਵਾਲਾ ਪੇਚਾ ਪਾਈ ਬੈਠਾ ਉਹ ਸਰਕਾਰ ਨਾਲ ਲੜੀ ਜਾਂਦਾ। ਦੇਖਿਆ ਹੋਣਾ? ਹਾਂ, ਇੱਕ ਦਿਨ ਤਾਂ ਨੰਨੀ ਸ਼ਾਨ ਨਾਲ ਪੇਚਾ ਪੈ ਗਿਆ ਸੀ। ਮੇਰੀ ਵਾਰੀ ਬੋਲਣ ਦੀ, ਧਰਮ ਤੇ ਸਿਆਸਤ ਤੇ ਡਿਬੇਟ ਸੀ ਵੀ ਧਰਮ ਤੇ ਸਿਆਸਤ ਅੱਡ ਹੋਣੇ ਚਾਹੀਦੇ ਨੇ। ਮੈਂ ਕਿਹਾ ਜੀ ਤਾਂ ਅਸੀਂ ਤਾਂ ਇਹ ਕਹਿੰਦੇ ਆ ਕਿ ਸਿਆਸਤ ਨੂੰ ਧਰਮ ਤੋਂ ਸਿੱਖਿਆ ਲੈਣੀ ਚਾਹੀਦੀ ਹੈ, ਪਰ badal ਨੇ ਕੀ ਕਰਤਾ, ਸਿਆਸਤ ਧਰਮ ਨੂੰ ਸਿੱਖਿਆ ਦੇਣ ਲੱਗ ਗਈ। ਤੂੰ ਐਂ ਚੱਲ, ਹੁਣ ਐਂ ਚੱਲ, ਐਂ ਚੱਲ। ਮੈਂ ਬੋਲੀ ਜਾਂਦਾ ਸੀ, ਹੋ ਗਈ ਖੜੀ ਮੂਹਰੋਂ ਬਾਦਲਾਂ ਦੀ ਨੂੰਹ। ਮੈਂ ਕਿਹਾ ਬਹਿ ਜਾ ਯਾਰ, ਬਹਿ ਜਾ। ਫੇਰ ਨਾ ਹਟੇ, ਮੈਂ ਕਿਹਾ ਬਹਿ ਜਾ। ਸਪੀਕਰ ਕਹਿੰਦਾ ਬੋਲ, ਤੂੰ ਬੋਲ ਲੈ। ਮੈਂ ਕਿਹਾ ਨਾ, ਪਹਿਲਾਂ ਇਹਨੂੰ ਬਿਠਾ। ਜਦੋਂ ਹਟੀ ਨਾ, ਫਿਰ ਮੈਂ ਹਜੇ ਵੇਲੇ ਪੰਜਾਬੀ ਚ ਹੋ ਜਾਂਦਾ ਉਹਨਾਂ, ਸਪੀਕਰ ਨੂੰ ਪੰਜਾਬੀ ਆਉਂਦੀ ਨਹੀਂ। ਉਹ ਮੈਂ ਕਿਹਾ ਬਹਿ ਜਾ, ਗੁਰਦੁਆਰੇ ਲੁੱਟ ਕੇ ਖਾ ਗਏ ਤੁਸੀਂ, ਬਹਿ ਬਹਿ ਗਈ। ਮੈਨੂੰ ਮੈਨੂੰ ਜਦੋਂ ਵੀਡੀਓ ਆਈ ਬਾਹਰ ਆ ਗਈ, ਮੈਨੂੰ ਲੋਕਾਂ ਦੇ ਫੋਨ ਆਉਣ ਲੱਗ ਗਏ, ਮੁੰਡਿਆਂ ਮੁੰਡਿਆਂ ਦੇ। ਉਹ ਕਹਿੰਦੇ ਬਾਈ ਓਏ, ਉਹ ਯਾਰ ਇੰਨਾ ਦਾ sukhbir ਵੀ ਨਹੀਂ ਘੂਰਦਾ ਹੋਣਾ ਉਹ ਜਿੰਨਾ ਤੂੰ ਘੂਰੀ ਜਾਂਦਾ। ਉਹ ਮੈਂ ਕਿਹਾ ਭੂਰਾਂ ਖਾਣ ਵਾਲੇ ਕੰਮ ਕਰਦੇ ਨੇ ਇਹ, ਆਹ ਫਰਕ ਹੈ ਬਸ।
ਸੋ ਵੀਰੋ, ਮੇਰੇ ਦਿਲ 'ਚ ਜਨੂਨ ਹੈ।
ਮੈਂ parliament 'ਚ ਲੀਡਰ ਬਣ ਕੇ ਨਹੀਂ ਜਾਂਦਾ ਸੀ, ਮੈਂ ਜਨਤਾ ਬਣ ਕੇ ਜਾਂਦਾ ਸੀ। ਜਿਹੜਾ ਗੁੱਸਾ ਤੁਹਾਡੇ ਦਿਲ 'ਚ ਹੈ, ਉਹੀ ਗੁੱਸਾ ਉੱਥੇ ਲੈ ਕੇ ਜਾਂਦਾ ਸੀ ਮੈਂ। ਤਾਂਹੀਓ ਫਿਰ ਜਦੋਂ ਮੈਂ ਪੁੱਛਦਾ ਸੀ ਨਾ, ਮੈਂ ਕਿਹੜਾ ਘਾਟਾ modi ਨੂੰ ਹਰੇਕ ਵੀਹਵੇਂ ਦਿਨ ਪੱਚੀਵੇਂ ਦਿਨ ਪੁੱਛ ਲੈਂਦਾ ਸੀ, achhe din ਕਬ ਆਨੇ ਵਾਲੇ ਹੈ?
ਬਤਾਈਏ modi ਜੀ
ਉਹ ਕਹਿੰਦਾ ਬਸ ਕਰ ਓਏ, ਕਿੰਨੀਆਂ ਕੁ ਲਿਖੀ ਬੈਠਾ ਇਹ।
ਇਹ ਮੇਰਾ ਫਰਜ਼ ਹੈ। ਜਿੰਨੇ ਪੈਸੇ ਮਿਲੇ
ਇੱਕ ਇੱਕ ਰੁਪਈਏ ਦਾ ਹਿਸਾਬ ਚੱਕੀ ਫਿਰਦੇ ਆ ਬਾਈ ਜੀ, ਇੱਕ ਇੱਕ ਰੁਪਈਏ ਦਾ। ਹੈਗੇ ਤਾਂ ਘੱਟ ਨੇ, ਇਲਾਕਾ ਬਹੁਤ ਵੱਡਾ ਹੈ, ਪਰ ਚਲੋ ਘੱਟ ਹੀ ਸਹੀ, ਘੱਟੋ ਘੱਟ ਇਮਾਨਦਾਰੀ ਨਾਲ ਤਾਂ ਪੈਸਾ ਲੱਗੇ। ਵੀਰੋ, ਪਹਿਲਾਂ ਸਾਨੂੰ ਦੱਸਿਆ ਹੀ ਨਹੀਂ ਵੀ ਐਮਪੀ ਨੂੰ ਵੀ ਪੈਸੇ ਮਿਲਦੇ ਹੁੰਦੇ ਨੇ। ਐਂ ਹੀ ਕਹਿੰਦੇ ਸੀ ਤਾਂ ਹਾਂ ਤਾਂ ਫਿਰ ਦੂਜਿਆਂ ਦੀ ਸਰਕਾਰ ਆ ਗਈ। ਅੱਛਾ ਜੀ, ਚਲੋ ਦੂਜੇ ਲੈ।
ਲਾਇਬ੍ਰੇਰੀਆਂ ਬਣਾਈਆਂ ਨੇ, ਸਰਕਾਰੀ ਸਕੂਲਾਂ ਦੀਆਂ ਬਿਲਡਿੰਗਾਂ ਡਿੱਗੀ ਜਾਂਦੀਆਂ, ਸਕੂਲਾਂ ਦੀਆਂ ਬਿਲਡਿੰਗਾਂ ਬਣਾਈਆਂ ਅਣਗਿਣਤ, ਬੱਚਿਆਂ ਦੇ ਬੈਠਣ ਨੂੰ ਸ਼ਾਨਦਾਰ ਫਰਨੀਚਰ ਦਿੱਤੇ ਆ, ਪੀਣ ਵਾਲੇ ਪਾਣੀ ਵਾਸਤੇ ਆਰਓ ਲਾਏ ਨੇ, ਸੋਲਰ ਲਾਈਟਾਂ ਮੰਗੀਆਂ, ਪਾਰਕ ਬਣਾਏ ਨੇ, ਜਿੰਮ ਦਿੱਤੇ ਨੇ।
ਜਿਹੜੇ ਕੰਮ ਲੋਕਾਂ ਦੇ ਸਾਂਝੇ ਨੇ ਉਹ ਕੀਤੇ ਨੇ। ਗਲੀਆਂ ਨਾਲੀਆਂ ਬਹੁਤ, ਇਹਦਾ ਹਜੇ ਖੂਹ ਹੈ ਵੱਡਾ ਗਲੀਆਂ ਨਾਲੀਆਂ ਤਾਂ ਇਹ ਨਹੀਂ ਭਰਿਆ ਜਾਣਾ। ਸੱਤਰ ਸਾਲ ਹੋ ਗਏ ਯਾਰ, ਲੋਕ ਘਰ ਉੱਚਾ ਚੱਕ ਲਿਆ, ਗਲੀ ਨੀਵੀਂ ਹੋ ਜਾਂਦੀ। ਸਰਕਾਰ ਗਲੀ ਉੱਚੀ ਜਾਂਦੀ, ਘਰ ਨੀਵੇਂ, ਐਂ ਚੱਲੀ ਜਾਂਦਾ, ਤਾਂ ਪਤਾ ਨਹੀਂ ਕਿੰਨਾ ਚਿਰ ਚੱਲੂਗਾ, ਤੇ ਬਾਅਦ ਚ ਦੇਖ ਲਾਂਗੇ।
ਤੇ ਇਹਨਾਂ ਦੀ ਇਹਨਾਂ ਦੀ ਕੀ ਸਕੀਮ ਹੈ ਕਾਂਗਰਸੀਆਂ ਦੀ, ਅਕਾਲੀਆਂ ਦੀ? ਉਹ ਕਾਂਗਰਸ ਵਾਲੇ ਰਾਜੇ ਵੜਿੰਗ ਨੇ ਬਿਆਨ ਦਿੱਤਾ,
ਪੜ੍ਹ ਲਿਆ ਹੋਣਾ ਤੁਸੀਂ, ਪਰਸੋਂ ਚੌਥੇ ਫਰੀਦਕੋਟ ਕਿ ਨਹੀਂ ਗਿਆ ਸੀ,
ਦੋ ਦੂਜੀ ਵਾਰ ਐਮਐਲਏ ਉਹ ਗਿੱਦੜਬਾਹੇ ਤੋਂ, ਬਠਿੰਡੇ ਤੋਂ ਲੜ ਰਿਹਾ। ਉਹਨੇ ਕੀ ਕਿਹਾ ਬੇਬੇ ਪਤਾ? ਉਹ ਕਾਂਗਰਸ ਨੂੰ ਵੋਟਾਂ ਪਾਓ, ਕਹਿੰਦਾ
ਮੈਂ ਸ਼ਾਨਦਾਰ ਇੰਨੇ ਵਧੀਆ ਸ਼ਮਸ਼ਾਨ ਘਾਟ ਬਣਾ ਦਾਂਗੇ
ਕਿ ਉਹਨਾਂ ਨੂੰ ਦੇਖ ਕੇ ਤੁਹਾਡਾ ਆਪ ਮਰਨ ਨੂੰ ਜੀ ਕਰੇ।
ਕਰਿਆ ਕਰੂ। ਲੈ ਪਾ ਲਓ,
ਇਹ ਤਾਂ ਆਪਣੇ ਫੁੱਲ ਚੁੱਕਦੇ ਫਿਰਦੇ ਆ।
ਪਾ ਲਓ ਵੋਟਾਂ ਉਹਨਾਂ ਨੂੰ। ਸ਼ਰਮ ਨਹੀਂ ਆਉਣੀ ਆਉਂਦੀ ਇਹਨੂੰ।
ਪਹਿਲੀ ਮਰੇ ਪਏ ਅਸੀਂ ਤਾਂ, ਤੁਸੀਂ ਫੇਰ ਸਾਨੂੰ ਮਰੇ ਹੀ ਭਾਲਦੇ ਹੋ।
ਆਹੀ ਫਰਕ ਹੈ, ਆਹੀ ਫਰਕ ਹੈ ਆਹੀ ਫਰਕ ਹੈ ਨੌਜਵਾਨ ਮੁੰਡਿਓ, ਆਹੀ ਫਰਕ ਹੈ।
ਬਜ਼ੁਰਗੋ, ਇਹ ਕਹਿੰਦੇ ਨੇ ਕਾਂਗਰਸੀ ਤੇ ਅਕਾਲੀ ਕਿ ਸਾਨੂੰ ਵੋਟਾਂ ਪਾਓ, ਅਸੀਂ ਸ਼ਾਨਦਾਰ ਸ਼ਮਸ਼ਾਨ ਘਾਟ ਬਣਾਵਾਂਗੇ।
ਤੇ ਤੁਹਾਡਾ ਆਪ ਮਰਨ ਨੂੰ ਜੀ ਕਰਿਆ ਕਰੂ। ਤੇ ਅਸੀਂ ਕਹਿੰਦੇ aam aadmi party ਵਾਲੇ ਕਿ ਸਾਨੂੰ ਵੋਟਾਂ ਪਾਓ, ਅਸੀਂ ਸ਼ਾਨਦਾਰ ਸਰਕਾਰੀ school ਬਣਾਵਾਂਗੇ, ਬੱਚਿਆਂ ਦਾ ਆਪ ਪੜ੍ਹਨ ਨੂੰ ਜੀ ਕਰਿਆ ਕਰੂ। ਆਹ ਫਰਕ ਹੈ ਸਾਡਾ।
ਜਵਾਕਾਂ ਨੂੰ ਪੜ੍ਹਾ ਲਈਏ, ਜਵਾਕਾਂ ਨੂੰ ਪੜ੍ਹਾ ਕੇ ਅਫਸਰ ਬਣਾ ਲਈਏ, ਘਰਾਂ ਦੀਆਂ ਗਰੀਬੀਆਂ ਉਹ ਚੱਕਣਗੇ ਆਪ। ਇਹ ਕਿਸੇ modi ਨੇ, ਕਿਸੇ ਕੈਪਟਨ ਨੇ, ਕਿਸੇ ਰਾਹੁਲ ਗਾਂਧੀ ਨੇ ਗਰੀਬੀਆਂ ਨਹੀਂ ਚੱਕਣੀਆਂ। ਜਵਾਕਾਂ ਨੂੰ ਪੜ੍ਹਾ ਲਈਏ।
ਉਹ ਦਿੱਲੀ ਦੇ ਵਿੱਚ ਆਪਣੀ ਪਾਰਟੀ ਦੀ ਸਰਕਾਰ ਹੈ, ਦਿੱਲੀ ਦੇ ਵਿੱਚ ਸਰਕਾਰੀ school
ਇੰਨੇ ਵਧੀਆ ਬਣਾਤੇ kejriwal ਨੇ ਕਿ ਪ੍ਰਾਈਵੇਟ ਨਾਲੋਂ ਰਿਜ਼ਲਟ ਵਧੀਆ ਆਉਣ ਲੱਗ ਗਿਆ।
ਵੀਰੋ, ਦਿੱਲੀ ਦੇ ਵਿੱਚ ਇੱਕ ਜੱਜ ਦਾ ਬੱਚਾ, ਇੱਕ ਡੀਸੀ ਦਾ ਬੱਚਾ ਤੇ ਇੱਕ ਝੁੱਗੀਆਂ ਝੋਪੜੀਆਂ
ਚ ਰਹਿਣ ਵਾਲੇ ਰਿਕਸ਼ੇ ਵਾਲੇ ਦਾ ਬੱਚਾ ਇੱਕੋ ਬੈਂਚ ਤੇ ਬਹਿ ਕੇ ਪੜ੍ਹਨ ਲਾਤੇ arvind kejriwal. ਆਪਾਂ ਸੋਚ ਸਕਦੇ ਇੱਥੇ ਵੀ ਆਪਣਾ ਜਵਾਕ ਡੀਸੀ ਦੇ ਬੱਚੇ ਨਾਲ ਬਹਿ ਕੇ ਪੜੂਗਾ ਜਾਂ ਜੱਜ ਦੇ ਬੱਚੇ ਨਾਲ?
ਆਪਾਂ ਨੂੰ ਤਾਂ ਉਹ ਕਿਤਾਬਾਂ ਹੀ ਨਹੀਂ ਦਿੰਦੇ ਜਿਹੜੀਆਂ
ਅਫਸਰ ਬਣਾਉਂਦੀਆਂ ਨੇ।
ਆਪਾਂ ਨੂੰ ਉਹ school ਹੀ ਨਹੀਂ ਮਿਲਦੇ
ਜਿਹੜੇ ਅਫਸਰ ਬਣਾਉਂਦੇ ਨੇ। ਫਿਰ ਕਿਵੇਂ ਕਿਵੇਂ ਕਰਾਂਗੇ? ਆ ਫਿਰਦੇ ਆ ਜਬਕਦੇ, ਕੋਈ ਨਹੀਂ ਪੁੱਛਦਾ ਸਾਨੂੰ, ਜੇ ਤੁਹਾਨੂੰ ਮਰਜ਼ੀ ਹੋ ਜਾਓ। ਔਰ ਨਰੇਗਾ ਮਨਰੇਗਾ ਦੀ ਦਿਹਾੜੀ ਨਹੀਂ ਦਿੰਦੇ।
ਡੇਢ ਡੇਢ ਸਾਲ ਤੋਂ ਦਿਹਾੜੀਆਂ ਰੋਕੀਆਂ ਪਈਆਂ ਨੇ ਕਈ ਪਿੰਡਾਂ 'ਚ ਤਾਂ।
ਹੋਇਆ ਲੱਗਾ ਹੋਇਆ ਵੀ ਦਿਹਾੜੀ ਕਿਸੇ ਹੋਰ ਨੂੰ ਦੇਤੀ, ਕੰਮ ਕਿਸੇ ਹੋਰ ਤੋਂ ਕਰਾ ਲਿਆ, ਕੱਚੀਆਂ ਕੱਚੀਆਂ ਕਾਪੀਆਂ ਤੇ ਅੰਗੂਠੇ ਲਵਾ ਲਏ ਗਰੀਬਾਂ ਦੇ।